ਬੇਹੱਦ ਹੀ ਹੈਰਾਨ ਕਰਨ ਵਾਲੀਆਂ ਤਸਵੀਰਾਂ ਮੋਗਾ ਤੋਂ ਸਾਹਮਣੇ ਆ ਰਹੀਆਂ ਕਿ ਮੋਗਾ ਦੇ ਵਿੱਚ ਸ਼ਰੇਆਮ ਬਾਜ਼ਾਰ ਦੇ ਵਿੱਚ ਕੁਝ ਨਿਹੰਗ ਸਿੰਘਾਂ ਵੱਲੋਂ ਪੁਲਿਸ ਦੇ ਨਾਲ ਜਿਹੜੀ ਆ ਉਹਨਾਂ ਦੀ ਝੜਪ ਹੁੰਦੀ ਆ। ਤਾਂ ਦੇਖ ਸਕਦੇ ਹੋ ਕਿ ਸਾਫ਼ ਤਸਵੀਰਾਂ ਦੇ ਵਿੱਚ ਕਿ ਪੁਲਿਸ ਜਿਹੜੀ ਆ ਨਿਹੰਗ ਸਿੰਘਾਂ ਨੂੰ ਜਿਹੜਾ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਆ ਔਰ ਨਿਹੰਗ ਸਿੰਘ ਅੱਗੋਂ ਪੁਲਿਸ ਦੇ ਨਾਲ ਹੀ ਜਿਹੜੇ ਨੇ ਉਹ ਵਿਰ ਪੈਂਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਤਿੰਨ ਜਿਹੜੇ ਨਿਹੰਗ ਸਿੰਘ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਦੱਸਿਆ ਜਾ ਰਿਹਾ ਕਿ ਹੋਟਲ ਮਾਲਕ ਦੇ ਨਾਲ ਕੋਈ ਕਹਾ ਸੁਣੀ ਹੋਈ ਸੀ ਕਿਸੇ ਗੱਲ ਨੂੰ ਲੈ ਕੇ, ਤੇ ਉਸ ਦੇ ਚਲਦੇ ਜਦੋਂ ਹੋਟਲ ਮਾਲਕ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਉਸ ਤੋਂ ਬਾਅਦ ਜਿਹੜਾ ਮਾਹੌਲ ਗਰਮਾ ਗਿਆ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਮੌਕੇ ਤੇ ਪਹੁੰਚਿਆ, ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤੇ ਨਿਹੰਗ ਸਿੰਘ ਉੱਥੇ ਆ ਕੇ ਜਬਰੀ ਵਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਹਿਆ ਸੀਗਾ, ਉਹ ਰਿਕਵਰ ਕੀਤਾ ਗਿਆ ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਅਸੀਂ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ, ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾਏ। ਇਹ ਜਿਹੜੇ ਆ ਇਹ ਕਹਿੰਦਾ ਇਹ ਚੀਜ਼ਾਂ ਤੇ ਜਿਹੜੀ ਇਹ ਨਿਹੰਗ ਸਿੰਘ ਆ, ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆ ਇਹ, ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ, ਮੁੰਡੇ ਆਉਂਦੇ ਆ ਤੇ ਉਹਦੇ ਸੰਬੰਧ 'ਚ ਇਹ ਉੱਥੇ ਲੜਾਈ ਝਗੜਾ ਹੋਇਆ। ਪਰ ਜਦੋਂ ਬਾਅਦ 'ਚ ਚੈੱਕ ਕੀਤਾ, ਉੱਥੇ ਕੋਈ ਮਿਲਿਆ ਨਹੀਂਗਾ, ਪਰ ਫਿਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦਾ ਹੋਟਲਾਂ ਤੇ ਵੀ। ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਨਹੀਂ, ਕੋਈ ਕਿਸੇ ਦੇ ਸੱਟ ਫੇਟ ਨਹੀਂ ਹੈਗੀ, ਉਹ ਤੋਂ ਫੜ ਕੇ ਲੈ ਗਏ ਸੀਗੇ, ਉਹਦੇ ਕੋਈ ਗੱਲ ਨਹੀਂ, ਉਹਦੇ 'ਚ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਊ। ਹਾਂ, ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ। ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਗਰਾਜ ਸਿੰਘ, ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ
ਇਹਨਾਂ ਕੋਲੇ ਤੇਜ਼ਧਾਰ ਹਥਿਆਰ ਵੀ ਸੀ ਕੋਈ?
ਕੁਛ ਉਹ ਵੀ ਹੈਗੇ ਆ, ਉਹ ਵੀ ਕਬਜ਼ੇ 'ਚ ਲਏ ਆ। ਉਹ ਮਦਈ ਦਾ ਸੀਗਾ ਜਿਹੜਾ ਉਹਦੇ ਡੱਬ ਦੇ ਵਿੱਚ ਉਹ ਤੋਂ ਖੋਹ ਲਿਆ ਸੀਗਾ ਇਹਨਾਂ ਨੇ, ਜਗਰਾਜ ਸਿੰਘ ਨੇ, ਉਹ ਜਗਰਾਜ ਸਿੰਘ ਤੋਂ ਸਭ ਬਰਾਮਦ ਹੋ ਗਿਆ।